ਹਰੇਕ ਮਾਂ ਦਾ ਕੰਮ ਹੁੰਦਾ ਕਿ ਸਵੇਰ ਸਵੇਰ ਉਹ ਆਪਣੇ ਬੱਚਿਆਂ ਦਾ ਉਹਨਾਂ ਦੀ ਮਰਜ਼ੀ ਦੇ ਅਨੁਸਾਰ ਲੰਚ ਬਾਕਸ ਤਿਆਰ ਕਰਦੀ ਹੈ ਤੇ ਜਦੋਂ ਹੀ ਉਹ ਖੁਸ਼ੀ-ਖੁਸ਼ੀ ਚਲੇ ਜਾਂਦੇ ਆ ਤਾਂ ਫਿਰ ਉਹ ਆਪਣਾ ਕੰਮ ਵੀ ਖੁਸ਼ੀ ਨਾਲ ਹੀ ਕਰਦੀ ਹੈ। ਤਾਂ ਘਰ ਵਿੱਚ ਜਦੋਂ ਉਹ ਵਾਪਸ ਆਉਂਦੇ ਹੈ ਤਾਂ ਫਿਰ ਸਭ ਤੋਂ ਪਹਿਲਾਂ ਉਹ ਲੰਚ ਬਾਕਸ ਹੀ ਚੈੱਕ ਕਰਦੀ ਹੈ। ਤੇ ਅੱਜ ਸੁਖਮ ਦੀ ਜਿੱਦ ਸੀ ਕਿ ਸਕੂਲ ਵਿੱਚ ਰੋਟੀ ਲੈ ਕੇ ਨਹੀਂ ਜਾਊਗਾ, ਤੇ ਆਪਾਂ ਕਿਹਾ ਬਈ ਅੱਜ ਤੈਨੂੰ ਰੋਟੀ ਵੀ ਖਵਾਵਾਂਗੇ, ਸਬਜ਼ੀ ਵੀ ਖਵਾਵਾਂਗੇ ਤੇ ਤੂੰ ਮਜ਼ੇ ਨਾਲ ਖਾ ਕੇ ਵੀ ਆਏਗਾ। ਤੇ ਇਹਦੇ ਲਈ ਆਪਾਂ ਜੀ ਸਭ ਤੋਂ ਪਹਿਲਾਂ ਆਲੂ ਉਬਾਲੇ ਹੈ ਤੇ ਆਪਾਂ ਬਹੁਤ ਹੀ ਟੇਸਟੀ ਜਿਹਾ ਜਿਹੜਾ ਹੈਗਾ ਪਰੌਂਠਾ ਕੁਲਚਾ ਤਿਆਰ ਕਰਾਂਗੇ। ਜਦੋਂ ਤੁਹਾਡੇ ਵੀ ਬੱਚੇ ਜਿੱਦ ਕਰਨ ਵੀ ਰੋਟੀ ਨਹੀਂ ਖਾਣੀ ਤਾਂ ਇਹ ਤਰੀਕਾ ਜ਼ਰੂਰ ਅਪਣਾਇਓ। ਤਾਂ ਆਪਾਂ ਲਈਏ ਜੀ ਇਹਦੇ ਲਈ ਇੱਕ ਤਵੀ, ਤੁਸੀਂ ਤਵਾ ਵੀ ਯੂਜ਼ ਕਰ ਸਕਦੇ ਹੋ ਜਾਂ ਕੋਈ ਪੈਨ ਵੀ ਲੈ ਸਕਦੇ ਹੋ, ਪਰ ਤਵੇ ਉੱਪਰ ਇਹਦਾ ਟੇਸਟ ਹੈ ਬੜਾ ਹੀ ਵਧੀਆ ਆਉਂਦਾ। ਇੱਕ ਚਮਚ ਪਾਇਆ ਆਪਾਂ ਤੇਲ ਦਾ, ਵਿੱਚ ਭੁੰਨਿਆ ਥੋੜ੍ਹਾ ਜਿਹਾ ਜੀਰਾ, ਫਿਰ ਪਾਇਆ ਜੀ ਆਪਾਂ ਪਿਆਜ਼, ਇੱਕ ਬਰੀਕ ਕੱਟੀ ਹੋਈ ਹਰੀ ਮਿਰਚ। ਕਿਸੇ ਵੀ ਚੀਜ਼ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਇਸੇ ਤਰ੍ਹਾਂ ਹੀ ਹੌਲੀ ਹੌਲੀ ਹਿਲਾਉਂਦੇ ਜਾਵਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਨਾਲ ਨਾਲ ਇਹ ਚੀਜ਼ਾਂ ਪੱਕਦੀਆਂ ਜਾਣਗੀਆਂ ਤੇ ਤੁਸੀਂ ਮਿਕਸ ਕਰਦੇ ਜਾਣਾ। ਬਸ ਤੁਸੀਂ ਇਹ ਦੇਖਣਾ ਵੀ ਤੁਹਾਡੇ ਘਰ ਦੇ ਵਿੱਚ ਕੀ ਕੀ ਪਿਆ। ਫਿਰ ਪਾਈਏ ਜੀ ਆਪਾਂ ਅੱਧੀ ਕੁ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ, ਨਾਲ ਦੀ ਨਾਲ ਹੀ ਪਾ ਦਾਂਗੇ ਆਪਾਂ ਅਦਰਕ ਲਸਣ ਦਾ ਪੇਸਟ। ਇਹ ਤੁਸੀਂ ਪਹਿਲਾਂ ਨਾ ਪਾਇਓ ਕਿਉਂਕਿ ਪਹਿਲਾਂ ਪਾਉਂਗੇ ਤਾਂ ਤਵੇ ਨਾਲ ਹੀ ਇਹਨੇ ਲੱਗ ਜਾਣਾ। ਸਬਜ਼ੀਆਂ ਦੇ ਬਣਨ ਦੇ ਨਾਲ ਨਾਲ ਹੀ ਇਹਨੇ ਆਪਣੇ ਆਪ ਹੀ ਪੱਕ ਜਾਣਾ। ਫਿਰ ਆਪਾਂ ਵਿੱਚ ਪਾਇਆ ਜੀ ਇਹਦੇ ਪਾਲਕ। ਸਾਰੀਆਂ ਸਬਜ਼ੀਆਂ ਨੂੰ ਤੁਸੀਂ ਰਾਤ ਨੂੰ ਹੀ ਕੱਟ ਕੇ ਰੱਖ ਸਕਦੇ ਹੋ। ਬੱਚਾ ਤੁਹਾਡਾ ਕੋਈ ਸਬਜ਼ੀ ਖਾਂਦਾ ਚਾਹੇ ਨਹੀਂ ਖਾਂਦਾ, ਤੁਸੀਂ ਕੋਈ ਵੀ ਸਬਜ਼ੀ ਲੈ ਸਕਦੇ ਹੋ ਕਿਉਂਕਿ ਉਹ ਮਜ਼ੇ ਨਾਲ ਖਾ ਕੇ ਆਊਗਾ। ਉਸ ਤੋਂ ਬਾਅਦ ਜੀ ਆਪਾਂ ਲਈਏ ਇੱਕ ਗਾਜਰ ਬਿਲਕੁਲ ਛੋਟੀ ਜੀ, ਤੇ ਕਿਸੇ ਵੀ ਬਰੀਕ ਗ੍ਰੇਟਰ ਨਾਲ ਤੁਸੀਂ ਉਹਨੂੰ ਗ੍ਰੇਟ ਕਰ ਲਿਓ। ਫਿਰ ਪਾਇਆ ਜੀ ਆਪਾਂ ਵਿੱਚ ਨਮਕ ਤੇ ਉਬਲੇ ਹੋਏ ਮਟਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਬਿਲਕੁਲ ਥੋੜ੍ਹੇ ਜਿਹੇ ਜ਼ਰੂਰੀ ਮਸਾਲੇ ਆਪਾਂ ਪਾਵਾਂਗੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਲਵਾਂਗੇ ਆਪਾਂ ਘਰ ਦੇ ਵਿੱਚ ਪਿਆ ਹੋਇਆ ਪਾਓ ਭਾਜੀ ਮਸਾਲਾ, ਜਿਹੜਾ ਕਿ ਟੇਸਟ ਬੜਾ ਹੀ ਦਿੰਦਾ ਇਸ ਕੁਲਚੇ ਵਿੱਚ। ਜੇ ਤੁਹਾਡੇ ਕੋਲ ਇਹ ਨਾ ਹੋਵੇ ਤਾਂ ਤੁਸੀਂ ਮੈਗੀ ਮਸਾਲਾ ਵੀ ਵਿੱਚ ਯੂਜ਼ ਕਰ ਸਕਦੇ ਹੋ। ਫਿਰ ਆਪਾਂ ਪਾਈਏ ਜੀ ਬਿਲਕੁਲ ਥੋੜ੍ਹੀ ਜਿਹੀ ਹਲਦੀ ਤਾਂ ਕਿ ਰੰਗ ਵਧੀਆ ਆਵੇ। ਫਿਰ ਪਾਵਾਂਗੇ ਜੀ ਮਿਰਚ, ਉਹ ਤੁਸੀਂ ਬੱਚੇ ਦੇ ਹਿਸਾਬ ਨਾਲ ਪਾਇਓ ਜਿਹੇ ਜੀ ਬੱਚਾ ਖਾਂਦਾ, ਤੇ ਇਹਨੂੰ ਤੁਸੀਂ ਮਿਕਸ ਕਰ ਦਿਓ। ਬਿਲਕੁਲ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ ਤਾਂ ਕਿ ਜਿਹੜੇ ਵੀ ਆਪਾਂ ਮਸਾਲੇ ਪਾਏ ਹੈ ਉਹ ਚੰਗੀ ਤਰ੍ਹਾਂ ਘਿਓ ਦੇ ਨਾਲ ਵਿੱਚ ਮਿਕਸ ਹੋ ਜਾਣ ਤੇ ਇਹ ਤਿਆਰ ਹੋ ਜੇ। ਬਿਲਕੁਲ ਥੋੜ੍ਹਾ ਥੋੜ੍ਹਾ ਜਿਹਾ ਸਮਾਨ ਆਪਾਂ ਲਿਆ ਤੇ ਬਹੁਤ ਹੀ ਟੇਸਟੀ ਜਿਹੜਾ ਇਹ ਬੱਚਿਆਂ ਨੂੰ ਪਰੌਂਠਾ ਕੁਲਚਾ ਆਪਾਂ ਬਣਾ ਕੇ ਦੇਵਾਂਗੇ। ਫਿਰ ਲਏ ਜੀ ਵਿੱਚ ਆਪਾਂ ਉਬਲੇ ਹੋਏ ਆਲੂ ਤੇ ਉਹਨੂੰ ਆਪਾਂ ਇਸੇ ਚਮਚ ਨਾਲ ਹੀ ਪ੍ਰੈਸ ਕਰਕੇ ਮਿਕਸ ਕਰ ਦਾਂਗੇ, ਕਿਉਂਕਿ ਅੱਜ ਕੱਲ੍ਹ ਜਿਹੜੇ ਆਲੂ ਹੈ ਨਵੇਂ ਸੀਜ਼ਨ ਦੇ ਬਹੁਤ ਜਲਦੀ ਮੈਸ਼ ਹੁੰਦੇ ਹੈਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ। ਗੈਸ ਇੱਥੇ ਬਿਲਕੁਲ ਆਪਣਾ ਬੰਦ ਹੈ। ਜਦੋਂ ਹੀ ਤੁਸੀਂ ਆਲੂ ਪਾਉਣੇ ਆ, ਗੈਸ ਨੂੰ ਬੰਦ ਕਰ ਦੇਣਾ ਹੈਗਾ। ਸਾਰੀਆਂ ਚੀਜ਼ਾਂ ਮਿਕਸ ਕਰਕੇ ਕਿਸੇ ਵੀ ਪਲੇਟ ਜਾਂ ਡੋਂਗੇ ਵਿੱਚ ਕੱਢ ਕੇ ਇੱਕ ਸਾਈਡ ਤੇ ਤੁਸੀਂ ਰੱਖ ਦਿਓ। ਫਿਰ ਆਪਾਂ ਬਣਾਵਾਂਗੇ ਇਹਦੇ ਲਈ ਵਧੀਆ ਜਿਹਾ ਪਰੌਂਠਾ ਕੁਲਚਾ। ਉਹ ਆਪਾਂ ਕਿਵੇਂ ਤਿਆਰ ਕਰਨਾ, ਬਿਲਕੁਲ ਸਿੰਪਲ ਜਿਹਾ ਤਰੀਕਾ ਹੈ। ਉਹਦੇ ਲਈ ਬਿਲਕੁਲ ਛੋਟੇ ਛੋਟੇ ਜਿਹੇ ਆਪਾਂ ਪੇੜੇ ਬਣਾ ਲਾਂਗੇ, ਗੋਲ ਗੋਲ ਜਿਹੇ, ਜਿਵੇਂ ਆਪਾਂ ਪੂਰੀਆਂ ਬਣਾਉਣੇ ਆ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਮੋਟਾ ਹੀ ਰੱਖਾਂਗੇ, ਜ਼ਿਆਦਾ ਪਤਲਾ ਨਹੀਂ ਵੇਲਾਂਗੇ। ਬਹੁਤੇ ਘਰਾਂ ਵਿੱਚ ਤਾਂ ਰੋਟੀ ਵੀ ਇਸ ਸਾਈਜ਼ ਦੀ ਬਣਾਉਂਦੇ ਹੈਗੇ, ਪਰ ਆਪਾਂ ਥੋੜ੍ਹੀ ਜਿਹੀ ਭਾਰੀ ਰੋਟੀ ਬਣਾਉਂਦੇ ਹਾਂ, ਇਸ ਲਈ ਆਪਾਂ ਇਹਨੂੰ ਕੁਲਚਾ ਰੋਟੀ ਕਵਾਂਗੇ। ਤੇ ਇਹਨੂੰ ਜਦੋਂ ਹੀ ਤੁਸੀਂ ਇਸ ਤਰੀਕੇ ਨਾਲ ਵੇਲੋਗੇ ਤਾਂ ਫਿਰ ਤਵੀ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲਿਆ ਸੀ। ਤੇ ਫਿਰ ਆਪਾਂ ਦੇਖੋ ਇਸ ਤਰੀਕੇ ਨਾਲ ਇਹਦੇ ਉੱਪਰ ਤਿੰਨ ਰੋਟੀਆਂ ਪਾ ਦੇਣੀਆਂ, ਕਿਉਂਕਿ ਆਪਾਂ ਤਿੰਨ ਪਰੌਂਠੇ ਕੁਲਚੇ ਜਿਹੜੇ ਪਹਿਲਾਂ ਤਿਆਰ ਕਰਾਂਗੇ। ਜਦੋਂ ਹੀ ਇਹ ਪੱਕ ਗਈਆਂ, ਦੇਖਿਓ ਤੁਸੀਂ ਇਸ ਤਰੀਕੇ ਦੀਆਂ ਹਲਕੀਆਂ ਜਿਹੀਆਂ ਇੱਕ ਸਾਈਡ ਤੋਂ ਹੋ ਗਈਆਂ, ਤਾਂ ਤੁਸੀਂ ਇਹਨਾਂ ਨੂੰ ਉਤਾਰ ਲੈਣਾ ਹੈਗਾ। ਸਾਈਡ ਤੁਸੀਂ ਆਪਣੇ ਆਪ ਹੀ ਚੇਂਜ ਕਰਦੇ ਰਹੋ, ਜਿਹੜੀ ਵੀ ਘੱਟ ਪੱਕੀ ਹੈ ਜਾਂ ਉਸ ਹਿਸਾਬ ਨਾਲ ਇੱਧਰ ਉੱਧਰ। ਤੇ ਆਪਾਂ ਫਿਰ ਰੋਟੀਆਂ ਨੂੰ ਉਤਾਰ ਲਿਆ ਜੀ, ਤੇ ਜਿਹੜੀ ਸਾਈਡ ਇਹਦੀ ਪੱਕੀ ਨਹੀਂ ਸੀ ਉਹ ਦੁਬਾਰਾ ਪਕਾ ਲਾਂਗੇ। ਤੇ ਉਸੇ ਤਰ੍ਹਾਂ ਹੀ ਆਪਾਂ ਦੂਸਰੀਆਂ ਤਿੰਨ ਰੋਟੀਆਂ ਪਾਈਆਂ, 6 ਰੋਟੀਆਂ ਆਪਾਂ ਇੱਥੇ ਤਿਆਰ ਕੀਤੀਆਂ ਗਈਆਂ। ਇਹਨਾਂ ਨੂੰ ਵੀ ਆਪਾਂ ਓਨਾ ਕੁ ਪਕਾ ਕੇ ਹੀ ਇੱਕ ਸਾਈਡ ਤੇ ਰੱਖ ਲਾਂਗੇ। ਜਿਹੜੀਆਂ ਰੋਟੀਆਂ ਦਾ ਆਪਣਾ ਪੱਕਿਆ ਹੋਇਆ ਪਾਸਾ ਸੀ, ਉਹਦੇ ਉੱਪਰ ਆਪਾਂ ਥੋੜ੍ਹੀ ਜਿਹੀ ਟਮੈਟੋ ਸੌਸ ਲਗਾਈ ਹੈ। ਇਹ ਆਪਣੇ ਘਰ ਦੇ ਵਿੱਚ ਹੀ ਤਿਆਰ ਕੀਤੀ ਹੋਈ ਹੈ। ਇੱਕ ਇਹਦੇ ਵਿੱਚ ਰੈੱਡ ਚਿੱਲੀ ਵੀ ਪਾਈ ਹੋਈ ਹੈ। ਤੁਸੀਂ ਬੱਚੇ ਦੇ ਟੇਸਟ ਦੇ ਅਨੁਸਾਰ ਹੀ ਇਹ ਤਿਆਰ ਕਰਨਾ। ਫਿਰ ਇਹਦੇ ਵਿੱਚ ਆਪਾਂ ਭਰਾਂਗੇ ਜੀ ਖੂਬ ਸਾਰਾ ਤਿਆਰ ਕੀਤਾ ਹੋਇਆ ਸਮਾਨ। ਬਹੁਤ ਹੀ ਟੇਸਟੀ ਜਿਹੜਾ ਇਹ ਕੁਲਚਾ ਪਰੌਂਠਾ ਤਿਆਰ ਹੁੰਦਾ। ਬੱਚੇ ਕਿੰਨੇ ਮਰਜ਼ੀ ਨਖਰੇਬਾਜ਼ ਹੋਣ, ਜ਼ਰੂਰ ਜਿਹੜਾ ਆਪਣਾ ਟਿਫਨ ਆ ਉਹ ਖਤਮ ਕਰਕੇ ਆਉਣਗੇ। ਫਿਰ ਆਪਾਂ ਪਾਇਆ ਇਹਦੇ ਵਿੱਚ ਬਹੁਤ ਸਾਰਾ ਚੀਜ਼ ਹੈ, ਸਲਾਈਸਾਂ ਵਾਲਾ ਵੀ ਆਉਂਦਾ, ਤੁਸੀਂ ਗ੍ਰੇਟਰ ਨਾਲ ਵੀ ਗ੍ਰੇਟ ਕਰ ਸਕਦੇ ਹੋ, ਜਿਹੜਾ ਤੁਹਾਡੇ ਕੋਲ ਘਰ ਵਿੱਚ ਪਿਆ ਉਹ ਹੀ ਯੂਜ਼ ਕਰ ਲਿਓ। ਉਸ ਤੋਂ ਬਾਅਦ ਜੀ ਦੂਸਰੀ ਰੋਟੀ ਦਾ ਜਿਹੜਾ ਪੱਕਿਆ ਹੋਇਆ ਪਾਸਾ ਸੀ ਉੱਪਰ ਰੱਖ ਕੇ ਆਪਾਂ ਪ੍ਰੈਸ ਕਰ ਦਾਂਗੇ, ਮਤਲਬ ਜਿਹੜੇ ਦੋਨੇ ਕੱਚੇ ਪਾਸੇ ਆ ਉਹ ਆਪਾਂ ਬਾਹਰਲੀਆਂ ਸਾਈਡਾਂ ਤੇ ਰੱਖਾਂਗੇ। ਫਿਰ ਆਪਾਂ ਤਵੀ ਦੇ ਉੱਪਰ ਦੇਖੋ ਇਹ ਦੋ ਤਿੰਨ ਇਕੱਠੇ ਹੀ ਪਾ ਦਾਂਗੇ ਤੇ ਫਿਰ ਇਹਨੂੰ ਹੌਲੀ ਹੌਲੀ ਉਲਟ ਪਲਟ ਕਰਾਂਗੇ। ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਤੁਸੀਂ ਸਲੋ ਰੱਖਣੀ ਹੈ, ਕਿਉਂਕਿ ਇਹ ਇਸ ਹਿਸਾਬ ਨਾਲ ਤਿਆਰ ਕਰਨਾ ਹੈ, ਥੋੜ੍ਹਾ ਜਿਹਾ ਰੜ ਵੀ ਜ਼ਿਆਦਾ ਜਾਵੇ ਤੇ ਸਖਤ ਜਿਹਾ ਵੀ ਉੱਪਰੋਂ ਹੋ ਜੇ, ਕਿਉਂਕਿ ਫੇਰ ਹੀ ਬੱਚੇ ਬੜੇ ਟੇਸਟ ਨਾਲ ਖਾਂਦੇ ਆ। ਥੋੜ੍ਹਾ ਜਿਹਾ ਆਪਾਂ ਤਵੇ ਦੇ ਉੱਪਰ ਦੇਸੀ ਘਿਓ ਲਗਾਤਾ ਤਾਂ ਕਿ ਜਿਹੜਾ ਇਹ ਪਰੌਂਠੇ ਦੇ ਵਾਂਗੂ ਚੰਗੀ ਤਰ੍ਹਾਂ ਚੋਪੜਿਆ ਜਾਵੇ ਦੋਵਾਂ ਪਾਸਿਓਂ। ਉਸ ਤਰੀਕੇ ਨਾਲ ਦੇਖੋ ਹੌਲੀ ਹੌਲੀ ਇਹਦੀ ਉਲਟ ਪਲਟ ਕਰਦੇ ਰਹੋ। ਇਹਨੂੰ ਰਾੜਨਾ ਆਪਾਂ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਕਲਰ ਚੇਂਜ ਕਰੂਗਾ, ਬੜਾ ਹੀ ਵਧੀਆ ਲੱਗੂਗਾ ਤੇ ਬਾਕੀ ਉਹਦੇ ਨਾਲ ਇਹ ਟੇਸਟੀ ਵੀ ਬਹੁਤ ਜ਼ਿਆਦਾ ਲੱਗਦਾ। ਤੇ ਦੇਖੋ ਝਟਪਟ ਵਿੱਚ ਹੀ ਇਹ ਬਣ ਕੇ ਜਿਹੜੇ ਤਿਆਰ ਹੋ ਗਏ ਤੇ ਬੱਚਿਆਂ ਨੂੰ ਪਤਾ ਵੀ ਨਹੀਂ ਚੱਲਣਾ। ਤੇ ਬੱਚੇ ਉਹੀ ਰੋਟੀ ਸੀ, ਉਹੀ ਸਬਜ਼ੀ ਸੀ, ਜਿਹਨੂੰ ਐਨੇ ਨਖਰੇ ਮਾਰਦੇ ਸੀ, ਖੁਸ਼ ਹੋ ਕੇ ਲੈ ਕੇ ਗਏ। ਬਸ ਫਿਰ ਆਪਾਂ ਤਾਂ ਖਾਣਾ ਹੀ ਬਣਾਉਣਾ ਹੁੰਦਾ, ਤਰੀਕਾ ਕਿਹੜਾ ਮਰਜ਼ੀ ਹੋਵੇ, ਪਰ ਬੱਚਿਆਂ ਨੂੰ ਆਪਾਂ ਵੀ ਰੋਟੀ ਖਵਾ ਕੇ ਹੀ ਛੱਡਦੇ ਆ। ਤੇ ਜਿਹੜੇ ਬੱਚੇ ਇਸ ਤਰ੍ਹਾਂ ਦੇ ਨਖਰੇ ਕਰਦੇ ਆ, ਤਾਂ ਬਹੁਤ ਟੇਸਟੀ ਇਹ ਜਿਹੜਾ ਹੈਗਾ ਪਰੌਂਠਾ ਕੁਲਚਾ ਬਣਦਾ ਤੇ ਤੁਸੀਂ ਆਪ ਵੀ ਜਦੋਂ ਖਾਓਗੇ ਮਜ਼ਾ ਆ ਜਾਊਗਾ। ਤੇ ਫਿਰ ਹੁਣ ਇਹਨੂੰ ਆਪਾਂ ਦੇਖੋ ਕਿਸ ਤਰੀਕੇ ਨਾਲ ਪੈਕ ਕਰਾਂਗੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਆਪਾਂ ਸਾਰਿਆਂ ਨੂੰ ਨੀਚੇ ਉਤਾਰ ਲਿਆ। ਹੁਣ ਤੁਸੀਂ ਕੋਈ ਵੀ ਪੀਜ਼ਾ ਕਟਰ ਜਾਂ ਨਾਈਫ ਲੈ ਕੇ ਇਹਨੂੰ ਜਦੋਂ ਵਿਚਾਲੋਂ ਕੱਟ ਲਗਾਓਗੇ ਤਾਂ ਦੇਖੋ ਚੀਜ਼ ਵਗੈਰਾ ਬਿਲਕੁਲ ਚੰਗੀ ਤਰ੍ਹਾਂ ਮੈਲਟ ਹੋ ਗਿਆ। ਬਹੁਤ ਹੀ ਵਧੀਆ ਜਿਹੜਾ ਇਹ ਕੁਲਚਾ ਪਰੌਂਠਾ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਬੱਚਿਆਂ ਨੂੰ ਉਸੇ ਤਰੀਕੇ ਨਾਲ ਹੀ ਪੈਕ ਕੀਤਾ ਜਿਵੇਂ ਡੇਲੀ ਸਾਦੇ ਤਰੀਕੇ ਨਾਲ ਕਰਦੇ ਆ। ਆਪਾਂ ਪੌਣੇ ਵਿੱਚ ਹੀ ਇਹਨਾਂ ਨੂੰ ਰੋਟੀ ਇਸ ਤਰੀਕੇ ਨਾਲ ਪੈਕ ਕਰਕੇ ਦਿੰਨੇ ਆ। ਤੇ ਹੁਣ ਜੀ ਲੰਚ ਬਾਕਸ ਕਰਤਾ ਆਪਾਂ ਬੰਦ। ਹੁਣ ਬੱਚੇ ਵੀ ਖੁਸ਼ ਤੇ ਆਪਾਂ ਵੀ ਖੁਸ਼। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਬੱਚਿਆਂ ਨੂੰ ਇਸ ਤਰੀਕੇ ਨਾਲ ਜਿਹੜਾ ਕੁਲਚਾ ਪਰੌਂਠਾ ਬਣਾ ਕੇ ਜ਼ਰੂਰ।